ਪਿਆਰ ਸਤਿਕਾਰਯੋਗ ਅਧਿਆਪਕ ਸਾਥੀਓ, ਮੇਰੀ ਅੱਜ ਦੀ ਕਵਿਤਾ ਦਾ ਵਿਸ਼ਾ ਹੈ ਕਿ ਅਧਿਆਪਕ ਅਧਿਆਪਨ ਤੋਂ ਕਿਉਂ ਦੂਰ ਜਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਉਹ ਆਪਣੀ ਮਰਦੀ ਹੋਈ ਹੋਂਦ ਨੂੰ ਬਚਾਉਣ ਲਈ ਦਿਨ ਬ ਦਿਨ ਠੋਕਰਾਂ ਖਾ ਰਿਹਾ। ਕੁਝ ਅਧਿਆਪਕ ਨੌਕਰੀ ਛੱਡਣ ਲਈ ਮਜਬੂਰ, ਕਿਉਂਕਿ ਕਦੇ ਬੀ ਐਲ ਓ, ਕਦੇ ਜਨਗਣਨਾ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਅੰਕੜੇ ਬਣਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਪੜ੍ਹਾਉਣ ਦੀ ਬਜਾਏ ਅਧਿਆਪਕ ਨੂੰ ਗੂਗਲ ਫਾਰਮ, ਵੱਖ-ਵੱਖ ਰਿਪੋਰਟਾਂ, ਸਾਇੰਸ ਮੈਥ ਅਤੇ ਹੋਰ ਮੇਲਿਆਂ ਵਿੱਚ ਉਲਝਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਡਿਕਟੇਟਰ, ਡਿਜੀਟਲ ਟੂਲ, ਵੱਖ-ਵੱਖ ਤਰ੍ਹਾਂ ਦੀਆਂ ਐਪਸ, ਸਮਾਰਟ ਬੋਰਡ ਲਗਾ ਕੇ ਅਧਿਆਪਕ ਨੂੰ ਵਾਰ-ਵਾਰ ਧਮਕਾ ਕੇ ਪੁੱਠੇ ਸਿੱਧੇ ਡਾਟੇ ਭਰਵਾ ਰਿਹਾ। ਇਸੇ ਕਰਕੇ ਹੀ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਕਦੇ ਯੋਗਾ, ਕਦੇ ਮਾਤ ਭਾਸ਼ਾ, ਕਦੇ ਵਾਤਾਵਰਨ ਦਿਵਸ, ਇੱਕ ਇਕੱਲਾ ਅਧਿਆਪਕ ਹੀ ਇਸ ਭੱਜ ਦੌੜ ਦੀ ਜ਼ਿੰਦਗੀ ਵਿੱਚੋਂ ਕੁਝ ਟਾਈਮ ਕੱਢ ਕੇ ਕਰਵਾ ਰਿਹਾ। ਇਸੇ ਹੀ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਇਹ ਲੋਟੂ ਹਾਕਮ ਤਿੰਨ ਤਿੰਨ ਸਾਲ ਨਿਗੁਣੀਆਂ ਤਨਖਾਹਾਂ ਦੇ ਕੇ, ਸਾਰੇ ਹੀ ਤਰ੍ਹਾਂ ਦੇ ਭੱਤੇ ਕੱਟ ਕੇ ਅਧਿਆਪਕ ਨੂੰ ਆਪਣਾ ਜ਼ਿਲ੍ਹਾ ਛੱਡ ਕੇ ਦੂਰ ਦਾ ਜ਼ਿਲ੍ਹਾ ਦਿਖਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਵਿਚਾਰਾ ਅਧਿਆਪਕ ਕਦੇ ਲੂਣ ਤੇਲ, ਕਦੇ ਮਿਡ ਡੇ ਮੀਲ, ਕਦੇ ਵਰਦੀਆਂ ਤੇ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਰਿਪੋਰਟਾਂ ਬਣਾ ਕੇ ਪਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਕਦੇ ਮਿਸ਼ਨ ਸਮਰੱਥ, ਕਦੇ ਉਲਾਸ, ਕਦੇ ਪੜ੍ਹੋ ਪੰਜਾਬ, ਕਦੇ ਸਿਪ ਤੇ ਹੋਰ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਪ੍ਰੋਜੈਕਟ ਇਕੱਲਾ ਅਧਿਆਪਕ ਚਲਾ ਕੇ ਸੱਤ ਸੱਤ ਕਲਾਸਾਂ ਪੜ੍ਹਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਵੱਖ-ਵੱਖ ਈਵੈਂਟਾਂ ਹੇਠ ਦਬਾ ਕੇ ਅਧਿਆਪਕ ਨੂੰ ਈਵੈਂਟ ਮੈਨੇਜਰ ਬਣਾ ਕੇ ਹਾਕਮ ਜਿਵੇਂ ਨਚਾਈ ਜਾਂਦਾ, ਅਧਿਆਪਕ ਉਵੇਂ ਹੀ ਡੁਗ ਡੁਗੀ ਵਜਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ।
ਸਾਨੂੰ ਜਿਸ ਮੁੱਖ ਕੰਮ ਲਈ ਨਿਯੁਕਤ ਕੀਤਾ ਜਸ, ਉਹਨਾਂ ਅਣਭੋਲ ਬੱਚਿਆਂ ਨੂੰ ਕਿਵੇਂ ਅਤੇ ਕਿੱਦਾਂ ਪੜ੍ਹਾਉਣਾ, ਇਹ ਸਾਨੂੰ ਕੋਈ ਨਹੀਂ ਸਮਝਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। ਉਹ ਆਪਣੀ ਹੋਂਦ ਬਚਾਉਣ ਲਈ ਦਿਨ ਬ ਦਿਨ ਠੋਕਰਾਂ ਖਾ ਰਿਹਾ। ਇਸੇ ਕਰਕੇ ਅਧਿਆਪਕ ਅਧਿਆਪਨ ਤੋਂ ਦੂਰ ਜਾ ਰਿਹਾ। Thank you.